ਸਤਿ ਸ਼੍ਰੀ ਅਕਾਲ ਜੀ ਤੁਸੀਂ ਜੁੜੇ ਹੋ ਚੈਨਲ ਇੰਡੀਆ ਕ੍ਰਾਈਮ ਨਿਊਜ਼ ਦੇ ਨਾਲ ਚੈਨਲ ਇੰਡੀਆ ਕ੍ਰਾਈਮ ਨਿਊਜ਼ ਤੇ ਆਪ ਜੀ ਦਾ ਸਵਾਗਤ ਕਰਦੇ ਹਾਂ ਨਸ਼ਾ ਤਖਸਰਾ ਦੇ ਕਰੋੜਾਂ ਰੁਪਈਆਂ ਦੀਆਂ ਪ੍ਰੋਫਿਟੀਆਂ ਅਤੇ ਘਰਾ ਨੂੰ ਕੀਤਾ ਜਾ ਰਿਹਾ ਹੈ ਅਟੈਚ ਨਸ਼ੇ ਨੂੰ ਠੱਲ ਪਾਉਣ ਦੇ ਮੱਤਵ ਦੇ ਨਾਲ ਅੱਜ ਬਟਾਲਾ ਦੇ ਗਾਂਧੀ ਕੈਂਪ ਦੇ ਵਿੱਚ ਕਮਿਸ਼ਨਰ ਸੰਦੀਪ ਸਿੰਘ ਸਿੱਧੂ ਦੀ ਅਗਵਾਈ ਦੇ ਵਿੱਚ ਬਟਾਲਾ ਦੇ ਐਸਐਸਪੀ ਅਸ਼ਮਨੀ ਗਟਿਆਲ ਹੋਰ ਅਧਿਕਾਰੀਆਂ ਨੇ ਛਾਪੇਮਾਰੀ ਕੀਤੀ ਇਸ ਮੌਕੇ ਪੁਲਿਸ ਵੱਲੋਂ ਕੈਂਪਦੀ ਉਹਨਾਂ ਘਰਾਂ ਦੇ ਵਿੱਚ ਵਿਸ਼ੇਸ਼ ਚੈਕਿੰਗ ਕੀਤੀ ਜਿਨ੍ਹਾਂ ਦੇ ਘਰਾਂ ਦੇ ਲੋਕ ਪਹਿਲਾਂ ਹੀ ਨਸ਼ੇ ਦੇ ਕੇਸਾਂ ਦੇ ਵਿੱਚ ਸ਼ਾਮਲ ਹਨ ਗੱਲਬਾਤ ਦੇ ਦੌਰਾਨ ਪੁਲਿਸ ਅਧਿਕਾਰੀ ਸਿੱਧੂ ਨੇ ਕਿਹਾ ਕਿ ਸਾਡਾ ਨਸ਼ਾ ਵਿਰੋਧੀ ਮਹੀਮ ਚਲਾਉਂਦਾ ਮਕਸਦ ਹੈ ਕਿ ਜੋ ਲੋਕ ਨਸ਼ਾ ਕਰਦੇ ਹਨ ਜਾਂ ਫਿਰ ਵੇਚਦੇ ਹਨ ਉਹਨਾਂ ਨੂੰ ਠੰਡ ਪਾਣੀ ਨਾਲ ਕੇ ਅਸੀਂ ਨਸ਼ਾ ਤਖਸਰਾਂ ਦੇ ਪ੍ਰੋਫਿਟੀਆਂ ਦੀ ਅਟੈਚ ਕਰਦੇ ਹਾਂ ਅੱਜ ਵਿਜਜ ਸਰ ਦੇ ਵਿੱਚ ਖੜੇ ਹਾਂ ਇਨਾਂ ਦੇ ਤਰਕੀਬਨ ਸਾਰਾ ਪਰਿਵਾਰ ਨਸ਼ੇ ਦੇ ਕੇਸਾਂ ਦੇ ਵਿੱਚ ਜੇਲ੍ਹ ਵਿੱਚ ਹੈ ਅਸੀਂ ਨਸ਼ਾ ਤਖਸਰਾਂ ਨੂੰ ਸੁਨੇਹਾ ਦੇ ਰਹੇ ਹਾਂ ਕਿ ਕਿਸੇ ਦੇ ਦੁੱਖਾਂ ਤੇ ਆਪਣਾ ਸੁੱਖਾਂ ਦਾ ਮਹਿਲ ਨਹੀਂ ਖੜਾ ਕਰਣ ਦਵਾਂਗੇ ਆਓ ਗੱਲਬਾਤ ਕਰਦੇ ਹਾਂ ਔਰ ਕੁਝ ਕੀ ਕੁਝ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ ਨਸ਼ਾ ਤਖਸਰੀਆਂ ਦੇ ਬਾਰੇ ਦੇਖਦੇ ਰਹੋ ਬਟਾਲਾ ਸ਼ਹਿਰ ਤੋਂ ਪੱਤਰਕਾਰ ਅਖਿਲ ਮਹਲੋਤਰਾ ਦੇ ਨਾਲ ਸੁਖਨਾਮ ਸਿੰਘ ਦੀ ਖਾਸੀ ਰਿਪੋਰਟ ਮਿਲਦੇ ਹਾਂ ਜੀ ਅਗਲੀ ਖਬਰ ਦੇ ਨਾਲ ਧੰਨਵਾਦ ਉਹ ਨਾ ਬਲੈਟ ਦਾ ਨਾਂ ਸਰ ਅੱਜ ਦੇ ਐਸਐਸ ਸਰਟੀਫਿਕੇਸ਼ਨ ਮਾਰਕ ਰਿਹਾ ਅੱਜ ਸਾਰੇ ਪੰਜਾਬ ਚ ਇੱਕ ਜਿਹੜਾ ਕਸ ਆਪਰੇਸ਼ਨ ਚੱਲਿਆ ਉਹਦੇ ਚ ਵੱਖ-ਵੱਖ ਸੀਨੀਅਰ ਆਫਸਰਸ ਦੀ ਡਿਊਟੀ ਲੱਗੀ ਹੈ ਮੇਰੀ ਅੱਜ ਬਟਾਲੇ ਡਿਊਟੀ ਲੱਗੀ ਸੀ ਇੱਥੇ ਮੈਡਮ ਮਸ਼ਨੀ ਜਿਹੜੇ ਬਟਾਲੇ ਲੱਗੇ ਹੈ ਤਾਂ ਉਹਨਾਂ ਨੂੰ ਨਾਲ ਲੈ ਕੇ ਸੀ ਇੱਥੇ ਆਏ ਹੈ ਜਸਟ ਉਹ ਤੋਂ ਪਹਿਲਾਂ ਇਹ ਜਿਹੜੇ ਡਿਸਟ੍ਰਿਕਟਸ ਦੇ ਵਿੱਚ ਜਿਹੜੇ ਇਹਨਾਂ ਦੇ ਡਰੱਗ ਦੇ ਬਾਰੇ ਕੀ ਕੀ ਕੰਮ ਹੋਇਆ ਉਹਦੇ ਬਾਰੇ ਅਸੀਂ ਡੀਟੇਲ ਡਿਸਕਸ਼ਨ ਹੋਈ ਹੈ ਤੇ ਇਹਨਾਂ ਵੱਲੋਂ ਕਾਫੀ ਵਧੀਆ ਜਿਹੜਾ ਡਰੱਗ ਦੇ ਅਗੇਂਸਟ ਕੰਮ ਕੀਤਾ ਜਾ ਰਹੇ ਹਨ no doubt ਕਿ ਹੋਜੇ ਹਜੇ ਹੋਰ ਵੀ ਜੋਰ ਲਾ ਕੇ ਕੰਮ ਕਰਨ ਦੀ ਲੋੜ ਹੈ ਤੇ ਅੱਜ ਵੀ ਅਸੀਂ ਜਿਹੜਾ ਇਸ ਮਕਾਨ ਤੇ ਵੀ ਆਏ ਹਾਂ ਹੁਣ ਬੇਸਿਕਲੀ ਜਿਹੜੀ ਹੁੰਦਾ ਵੀ ਡਰੱਗ ਤੇ ਅਸੀਂ ਜਦੋਂ ਤੁਹਾਡੇ ਕੁਐਸਚਨ ਹੁੰਦੇ ਆ ਵੀ ਕਿਹੜਾ ਪਾਉਨੇ ਆ ਜੀ ਬੰਦਿਆਂ ਨੂੰ ਪਤਾ ਲੱਗ ਜਾਂਦਾ ਪਹਿਲਾਂ ਪੱਜ ਜਾਂਦੇ ਆ ਪਰ ਉਹਦੇ ਨਾਲ ਨਾਲ ਇੱਕ ਮੈਸੇਜ ਵੀ ਹੈ ਜਿਵੇਂ ਅੱਜ ਇਸ ਘਰ ਦੇ ਕੋਲੇ ਆਪਾਂ ਖੜੇ ਆ ਇਸ ਘਰ ਦੇ ਜਿਹੜੇ ਪਰਿਵਾਰ ਦੇ ਕਈ ਮੈਂਬਰ ਇਨਵੋਲਵ ਆ ਤੇ ਕਈ ਪਰਚੇ ਇਨਾਂ ਤੇ ਦਰਜ ਆ ਤੇ ਉਹਨਾਂ ਦੀ ਜਿਹੜਾ ਅੱਛਾ ਕੰਮ ਕਰ ਰਹੇ ਇੱਥੇ ਬਟਾਲਾ ਪੁਲਿਸ ਵਾਲੇ ਉਹਦੇ ਵਿੱਚ ਇਹਨਾਂ ਨੇ 68 ਐਫ ਇੱਕ ਪ੍ਰੋਵੀਜ਼ਨ ਹੁੰਦਾ ਲਾਅ ਦਾ ਉਹਦੀ ਪ੍ਰਾਪਰਟੀ ਅਟੈਚ ਕਰਨ ਲਈ ਉਹ ਭੇਜਿਆ ਵੇ ਅਸੀਂ ਇਹ ਜਿਹੜੇ ਜਿਹੋ ਜਿਹੇ ਘਰ ਹੈ ਚਮਕਦੇ ਘਰ ਹੈ ਇੱਕ ਮੈਸੇਜ ਜਿਹੜਾ ਪੰਜਾਬ ਕੌਂਟ ਵੱਲੋਂ ਡੀਜੀ ਪੰਜਾਬ ਵੱਲੋਂ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੇ ਆ ਵੀ ਲੋਕਾਂ ਦੇ ਦੁੱਖਾਂ ਤੇ ਆਪਦੇ ਸੁੱਖਾਂ ਦੇ ਘਰ ਨਹੀਂ ਬੰਨ੍ਹਦੇ। ਇਹ ਜਿਹੜੇ ਤੁਸੀਂ ਚਮਕਦੇ ਸੰਗ ਮਰਮਰ ਲੱਗੇ ਹੋਏ ਘਰ ਐ ਲੋਕਾਂ ਨੂੰ ਬਰਬਾਦ ਕਰਕੇ ਜਵਾਨੀ ਨੂੰ ਬਰਬਾਦ ਕਰਕੇ 노 ਡਾਊਟ ਕਿ ਇਹ ਚੋਰ ਸ਼ਿਪਾਈ ਦੀ ਖੇਡ ਤਾਂ ਚੱਲੀ ਜਾਂਦੀ ਐ। ਡਰੱਗ ਪੈਡਲਰ ਫੜ ਲਿਆ ਉਹਨੂੰ ਜੇਲ੍ਹ ਭੇਜਤਾ ਪਰ ਉਹਦੇ ਤੇ ਜਦ ਤੱਕ ਇਕਨੋਮਿਕਲ ਸੱਟ ਨਹੀਂ ਵੱਜੂਗੀ। ਉਹਨਾਂ ਚ ਕਿਹਨਾਂ ਨੂੰ ਛੇਕ ਨਹੀਂ ਲੱਗਦਾ। ਤੇ ਮਕਸਦ ਜਿਹੜੇ ਸਾਡੇ ਸਾਰੇ ਆਫਸਰ ਜਿਹੜਾ ਹੁਣ ਇਸ ਲੈਵਲ ਤੇ ਵੱਡੇ ਲੈਵਲ ਤੇ ਚੱਲ ਰਹੇ ਆ ਇਹਨਾਂ ਨੇ ਦੱਸਿਆ ਵੀ 1 ਕਰੋੜ ਤੋਂ ਬਾਅਦ ਇਹਨਾਂ ਨੇ ਪ੍ਰਾਪਰਟੀ ਅਟੈਚ ਕਰਾਤੀ ਹੈ ਇਹਦੀ ਵੀ ਪ੍ਰਾਪਰਟੀ ਦਾ ਕਾਗਜ਼ ਚਲੇ ਗਏ ਆ ਤੇ ਮੈਨੂੰ ਲੱਗਦਾ ਹੈ ਇਸ ਮੰਥ ਦੇ ਵਿੱਚ ਸੈਕਿੰਡ ਫਿਵ ਤੋਂ ਅੰਦਰ ਅੰਦਰ ਹਾਂ ਫਰਵਰੀ ਦੇ ਮਤਲਬ ਫਰਸਟ ਵੀਕ ਤੇ ਮਿਡ ਆਫ ਫਰਵਰੀ ਤੱਕ ਇਹਦੇ ਆਰਡਰ ਆ ਜਾਣਗੇ ਕਿਉਂਕਿ ਕਿੰਨੀ ਕਿੰਨੀ ਪ੍ਰਾਪਰਟੀ ਇਹਨਾਂ ਦੀ ਹੋਰ ਇੱਥੇ ਕਿਹੜੇ ਕਿਹੜੇ ਐਸਟਾਟਸ ਆਉਣਗੇ ਇਹਦੀ ਉਮੀਦ ਬੰਦੇ ਹਾਂਜੀ ਇਹਦੇ ਕਿ ਅਰਾਊਂਡ ਜੋ ਕਪੜੇ ਦਾ ਬਲੇ ਵੀ 8 ਲੱਖ ਰੁਪਏ ਹੈ ਔਰ ਨਾਲੇ ਇਹਨਾਂ ਦੇ ਜੋ ਮੇਨ ਗगन ਔਰ ਅਮਨ ਜੋਪਰਾ ਹੈਗੇ ਦੂਮ ਉਹਦੇ ਨਾਲ ਨਾਲ ਉਹਨਾਂ ਦੇ ਜੋ ਸਿਸਟਰਸ ਔਰ ਮਦਰ ਇਹਨੀਆਂ ਸਾਰੀਆਂ ਅਧਿ ਮਿਲਾ ਕੇ ਤਕਰੀਬਨ 22 ਐਨਡੀਪੀਐਸ ਦੇ ਫਾਇਰਸ ਹੈਗੇ ਜੀ ਸਭ ਇਹ ਮੁਕਦਮੇ ਕਿੰਨੀ ਪ੍ਰਾਪਰਟੀ ਕਿੰਨੀ ਹੈ ਜੀ ਇਸ ਪ੍ਰਾਪਰਟੀ ਇਹਦਾ ਵੈਲਿਊਏਸ਼ਨ ਜੋ ਹੁੰਦੀ ਹੈ ਆਪਾਂ ਆਰਕੀਟੈਕਟ ਤੋਂ ਕਰਾਉਣੀ ਹੁੰਦੀ ਹੈਗੀ ਉਹਨਾਂ ਦੀ ਵੈਲਿਊਏਸ਼ਨ ਦੇ ਹਿਸਾਬ ਸੇ ਜੋ ਉਹਨੇ 8 ਲੱਖ ਕੀ ਇਹਨਾਂ ਨੇ ਵੈਲਿਊ ਕਰਾਏ ਹੈਗੀ ਇਸ ਇਸ ਮਕਾਨ ਦਾ ਮੈਮ ਅਗਰ ਜੇ ਗੱਲ ਕੀਤੀ ਜਾਵੇ ਤਾਂ ਇਸ ਗਾਂਧੀ ਕੈਂਪ ਦੇ ਵਿੱਚ ਜੀ ਅਸੀਂ ਸਰਚ ოਪੇਸ਼ਨ ਕਰ ਰਹੇ ਹਾਂ ਇੱਥੇ ਜਿਹੜਾ ਜਾਂਚ ਕਰ ਹੈਗਾ ਉਹਦੀਆਂ ਵੀਡੀਓ ਸਾਡੇ ਕੋਲ ਵੀ ਹੈਗੀਆਂ ਪਹਿਲਾਂ ਤੁਹਾਡੇ ਸਰਚ ਪੇਂਡਰ ਸ਼ੁਰੂ ਕਰਨ ਤੋਂ ਅਸੀਂ ਉੱਥੇ ਗਏ ਸੀ ਅੱਛਾ ਉੱਥੇ ਹਾਲੇ ਵੀ ਨਸ਼ੇ ਦੇ ਸਰੇਂਜ ਨਸ਼ੇ ਦੀਆਂ ਡੋਜ਼ਸ ਕਰਾ ਜੋ ਕੁਝ ਉਹ ਤੇ ਕਰਦੇ ਨੌਜਵਾਨ ਉਹ ਪਿਆ ਹੋਇਆ ਲੋਕਾਂ ਨੇ ਕਹਿਣਾ ਕਿ ਆਸ-ਪਾਸ ਜਦੋਂ ਵੀ ਸਕੇਪ ਕਰਦੇ ਆਂ ਇਹੀ ਨਿਸ਼ੇੜੀ ਉਹਨਾਂ ਤੇ ਹਮਲਾ ਕਰ ਦਿੰਦੇ ਆਂ ਇਹਦੇ ਕਰਕੇ ਹੀ ਜੀ ਤੁਸੀਂ ਵੇਖਿਆ ਹੋਣਾ ਇੱਥੇ ਅਪਾ ਛੋਟੀ ਜਿਹੀ ਆਊਟਪੋਸਟਸ ਬਣਾ ਰਹੀ ਹੈਗੀ ਹੈ ਜਿਹਦੇ ਤੇ ਪੁਲਿਸ ਦਾ ਪ੍ਰੈਜ਼ੈਂਸ ਵਧਾਉਣ ਵਾਸਤੇ ਔਰ ਇੱਕ ਦੋ ਗੱਲ ਹੈ ਜੇ ਜੋ ਤੁਸੀਂ ਹਟਾਕ ਦੀ ਗੱਲ ਕਰ ਰਹੇ ਹੋ ਇਹਦੇ ਵਾਸਤੇ ਕਿ 24/7 ਅਸੀਂ ਪੁਲਿਸ ਦਾ ਪ੍ਰੈਜ਼ੈਂਸ ਔਰ ਪਟੋਲੀ ਵਧਾਉਣ ਵਾਸਤੇ ਔਰ ਦੂਜੀ ਗੱਲ ਹੈ ਕਿ ਇਨਫੋਰਮੇਸ਼ਨ ਦੇ ਇਨਫੋਰਮੇਸ਼ਨ ਵਾਸਤੇ ਅਸੀਂ ਵੱਖਰਾ ਜੋ ਹੈਗਾ ਹੈਲਪਲਾਈਨ ਵੀ ਜਾਰੀ ਕੀਤੇ ਹਨ ਉਹਦੇ ਬਾਰੇ ਇਨਫੈਕਟ ਵੀ 25 ਦਿਨ ਪਹਿਲੇ ਇੱਥੇ ਅਸੀਂ ਆ ਪਬਲਿਕ ਮੀਟਿੰਗ ਵੀ ਕੋਲ ਕੀਤੀ ਸੀਗੇ ਆ ਲੋਕਾਂ ਦੇ ਸਾਰੇ ਕੰਪੇ ਜੋ ਵਾਸੀ ਹੈਗੇ ਨੇ ਜਿਨ੍ਹਾਂ ਨੇ ਮਤਲਬ ਜਿਨ੍ਹਾਂ ਨੂੰ ਤੰਗੀ ਹੋ ਰਹੀ ਹੈ ਨੇ ਨਸ਼ੇ ਦੇ ਕਰਕੇ ਉਹਨਾਂ ਨੂੰ ਅਸੀਂ ਨੰਬਰ ਵੀ ਸ਼ੇਅਰ ਕੀਤੇ ਸੀ ਤਾਂ ਕਿ ਉਹ ਬਿਨਾਂ ਡਰੇ ਸਾਨੂੰ ਬਸੇ ਦੇ ਦੇਣ ਤਾਂ ਕਿ ਲੋਕਾਂ ਨੂੰ ਇਹ ਨਾ ਪਤਾ ਚੱਲੇ ਕਿ ਇਨਫੋਰਮੇਸ਼ਨ ਕਿਹਨੇ ਦਿੱਤੀ ਹੈਗੀ ਹੈ। ਤੋਂ ਐਂਡ ਇਹਦੇ ਕਿਉਂਕਿ ਆਪਾਂ ਇਥੇ ਆਊਟਪੋਸਟ ਚਾਰ ਆਊਟਪੋਸਟ ਬਣ ਰਹੇ ਹੈਗੇ ਉਹਦੇ ਵਿੱਚ ਦੋ ਅਸੀਂ ਇਸ ਹੀ ਹਫਤੇ ਦੇ ਵਿੱਚ ਇਨੋਗਰੇਟ ਕਰ ਲਈ ਹੈਗੇ। ਆਊਟਪੋਸਟ ਤੇ ਇਹ ਰਹੂਗਾ ਕਿ ਫਾਇਦਾ ਇਹ ਰਹੂਗਾ ਕਿ ਇਮਾਨੇ ਪੁਲਿਸ ਨੂੰ ਉੱਤੇ ਬੈਠੇ ਵੀ ਰਹਿਣਗੇ ਔਰ ਉਸੇ ਆਪਣਾ ਪਟੋਲੇ ਵੀ ਕਰ ਦੇਣਗੇ। ਜਿੰਨ ਜ਼ਿਆਦਾ ਹੋ ਜਾਂਦਾ ਤਾਂ ਲੋਕੀ ਆ ਕੇ ਗੱਲਾਵਾਦ ਵੀ ਕਰ ਲੈਣਗੇ ਬਟ ਔਰ ਇਹ ਵੀ ਹੋ ਜਾਂਦਾ ਜੇ ਉਹ ਜਿਹੜੇ ਪ੍ਰੇਜ਼ੈਂਸ ਜ਼ਿਆਦਾ ਹੋ ਜੂਗਾ ਤਾਂ ਲੋਕੀ ਡਰਣਗੇ ਵੀ ਜੋ ਗਲਤ ਕੰਮ ਕਰ ਰਹੇ ਨੇ ਇਹ ਲੱਗਦਾ ਕਿ ਕਿੰਨੀ ਵੀ ਤੁਸੀਂ ਇਹ ਕਰ ਰਹੇ ਹੋ ਸਰਚ ਰਿਪੋਰਟ ਜਾਂ ਫਿਰ ਪ੍ਰਾਪਰਟੀ ਅਟੈਚ ਕਰ ਰਹੇ ਹੋ ਕਿੰਨਾ ਕੋ ਫਾਇਦਾ ਦੇਖਣ ਨੂੰ ਮਿਲ ਰਿਹਾ ਇਹਨਾਂ ਚੀਜ਼ਾਂ ਦਾ ਸਾਰਾ ਨਹੀਂ ਤੇ ਦੇਖੋ ਇਹਦੇ ਜਿੱਦੋਂ ਜਿੰਨਾ ਚਿਰ ਇਹਨਾਂ ਨੂੰ ਸੇਕ ਨਹੀਂ ਨਾ ਲੱਗਦਾ ਮਕਸਦ ਇਹਦਾ ਇਹ ਹੈ ਪ੍ਰਾਪਰਟੀ ਅਟੈਚ ਕਰਨ ਦਾ ਪਰਚਾ ਹੋਇਆ ਰਿਕਵਰੀ ਜੇ ਜ਼ਿਆਦਾ ਨਾ ਹੋਈ ਤੇ ਉਸ ਤੋਂ ਬਾਅਦ ਕੁਛ ਚਿਰ ਬਾਅਦ ਬੇਲ ਹੋਗੀ ਤੇ ਇਹਨਾਂ ਨੂੰ ਇਹ ਲੱਗਦਾ ਵੀ ਇਹ ਤਾਂ ਸੌਖਾ ਹੀ ਕੰਮ ਹੈ ਜਿੰਨਾ ਚਿਰ ਪ੍ਰਾਪਰਟੀ ਜਿਹੜੀ ਜਾਇਦਤ ਉਹ ਬਣਾਈ ਵੀ ਹੈ ਉਹ ਅਟੈਚ ਹੋਣੀ ਹੈ ਸ਼ੁਰੂ ਹੋਣੀ ਹੈ ਨਾ ਜਦੋਂ ਤੇ ਲੋਕਾਂ ਨੂੰ ਇਹ ਪਤਾ ਲੱਗਣਾ ਵੀ ਇਹ ਬਣਾਉਣ ਪ੍ਰਾਪਰਟੀ ਬਣਾਉਣ ਦਾ ਕੀ ਫਾਇਦਾ ਜਦੋਂ ਐਡੀਆਂ ਵੱਡੀਆਂ ਲੋਕਾਂ ਨੂੰ ਬਰਬਾਦ ਕਰਕੇ ਲੋਕਾਂ ਦੇ ਘਰ ਬਰਬਾਦ ਕਰਕੇ ਆਪਦੇ ਆਪ ਨੂੰ ਖੁਸ਼ ਰੱਖਣਾ ਚਾਹੁੰਦੇ ਤੇ ਉਹ ਉਹਦੇ ਅਜਿਹਾ ਜਦੋਂ ਸੇਖ ਲੱਗੂਗਾ ਮੈਨੂੰ ਲੱਗਦਾ ਸਮਝਣਾ ਸਮਝਾਉਗੀ ਤੇ ਹਾਂ ਉਹਦੇ ਚ ਉਹਨੂੰ ਜਿਹੜੇ ਰੀਸੈਂਟਲੀ ਉੱਥੇ ਲੁਧਿਆਣੇ ਸੀ ਅਸੀਂ ਤੇ 22 ਕਰੋੜ ਦੀ ਅਸੀਂ ਪ੍ਰਾਪਰਟੀ ਹੈ ਜਿਹੜੀ ਉਹ ਟੈਚ ਕਰਾਈ ਉਹਦਾ ਮੈਸੇਜ ਕਨਵੇ ਕਰਨ ਦਾ ਮਕਸਦ ਹੈ ਦੂਜੀ ਗੱਲ ਇਹ ਦੇਖੋ ਇੱਕ ਹੁੰਦਾ ਵੀ ਤੁਹਾਡੀਆਂ ਤੁਸੀਂ ਤੁਹਾਡਾ ਮੈਸੇਜ ਪੜ੍ਹ ਕੇ ਤੁਹਾਡੀ ਨਿਊਜ਼ ਪੜ੍ਹ ਕੇ ਕੋਈ ਬੰਦਾ ਇਹ ਕਰੀ ਜਾਵੇ ਵੀ ਡਰੱਗ ਬੜੀ ਹੈ ਜੀ ਡਰੱਗ ਉਹਦੇ ਚ ਆ ਹੈ ਦੂਜੀ ਗੱਲ ਹੈ ਲੋਕ ਲੈਰ ਲੋਕ ਲੈਰ ਦੇ ਵਿੱਚ ਮੇਰਾ ਵੀ ਰੋਲ ਹੈ ਮੇਰੇ ਪਰਿਵਾਰ ਦਾ ਵੀ ਰੋਲ ਹੈ ਪੁਲਿਸ ਦਾ ਵੀ ਰੋਲ ਹੈ ਹਰ ਬੰਦੇ ਦੇ ਚੰਗੇ ਬੰਦੇ ਦਾ ਜਿਹੜਾ ਪੰਜਾਬ ਦਾ ਪळा ਪੰਜਾਬ ਦੀ ਮਿੱਟੀ ਨੂੰ ਪਿਆਰ ਕਰਨ ਵਾਲਾ ਬੰਦਾ ਉਹਦਾ ਅੱਛਾ ਰੋਲ ਹੈ ਉਹਦਾ ਪੋਜ਼ੀਟਿਵਲੀ ਅਸੀਂ ਕੰਟ੍ਰਿਬਿਊਟ ਕਰਨਾ ਚਾਹੀਦਾ ਉਹ ਜੱਦ ਕਰੇ ਮੱਲੇ ਦੇ ਲੋਕ ਕਹਿਣ ਵੀ ਮੇਰੇ ਮੱਲੇ ਚ ਵੇਚ ਕੇ ਦਿਖਾਓ ਇੱਥੇ ਵੜ ਕੇ ਦਿਖਾਓ ਜਿੰਨਾ ਚਿਰ ਉਹ ਭਾਵਨਾ ਨਹੀਂ ਨਾ ਆਉਂਦੀ ਉਹਨਾਂ ਚਿਰ ਨੋ ਡਾਊਟ ਕਿ ਡਿਮਾਂਡ ਤੇ ਸਪਲਾਈ ਦਾ ਚੱਕਰ ਹੈ ਜਿੱਥੇ ਮਤਲਬ ਡਿਮਾਂਡ ਹੋਣੀ ਹੈ ਸਪਲਾਈ ਕਿਤੋਂ ਨਾ ਕਿਤੋਂ ਇੱਥੇ ਡਰੱਗ ਇੱਥੇ ਥੋੜੀ ਹੁੰਦੀ ਹੈ ਬਟਾਲੇ ਕੋਈ ਫੇਰੇ ਨੇ ਇੱਥੇ ਥੋੜੀ ਬੰਦੀ ਹੈ ਸਮੈਕ ਇੱਥੇ ਥੋੜੀ ਬੰਦੀ ਹੈ ਇਹਦਾ ਮਤਲਬ ਅਸੀਂ ਤਾਂ ਆਪ ਵਿਕਟਮ ਹੈ ਜਿਹੜੇ ਇਸ ਗੱਲ ਦੇ ਪੰਜਾਬ ਸੂਬਾ ਸਾਡਾ ਗਵਾਂਡੀ ਦੇਸ਼ ਦਾ ਚੇਨ ਨਹੀਂ ਕਰ ਸਕਦੇ ਆਪਾਂ ਪੰਜਾਬ ਹਮੇਸ਼ਾ ਹੀ ਵਿਕਟਮ ਰਿਹਾ ਪਹਿਲਾਂ ਅਫੀਮ ਭੁੱਕੀ ਸੀ ਰਾਜਸਥਾਨ ਬਧਿਆਪ੍ਰਦੇਸ਼ ਤੋਂ ਆਉਂਦੀ ਸੀ ਹੁਣ ਸਾਡਾ ਜਿਹੜਾ ਗਵਾਂਡੀ ਦੇਸ਼ ਖੁਸ਼ਹਾਲੀ ਨੂੰ ਉਹਨੂੰ ਇਹ ਲੱਗਦਾ ਵੀ ਪੰਜਾਬੀਆਂ ਨੂੰ ਹਰਾਇਆ ਨਹੀਂ ਜਾ ਸਕਦਾ ਡਰਾਇਆ ਨਹੀਂ ਜਾ ਸਕਦਾ ਭੁਜਾਇਆ ਨਹੀਂ ਜਾ ਸਕਦਾ ਤਾਂ ਉਹਨਾਂ ਨੂੰ ਲੱਗਦਾ ਵੀ ਡਰੱਗ ਦੇ ਨਾਲ ਅਸੀਂ ਇਹੋ ਜਿਹਾ ਡਰਗ ਦਾ ਨਸ਼ਾ ਦੇ ਕੇ ਉਹ ਕਰ ਸਕਦੇ ਆ ਉਹਦੇ ਲਈ 노 ਡਾਊਟ ਕਿ ਪੁਲਿਸ ਐਫਰਟ ਕਰੇ ਜਿਵੇਂ ਹੁਣ ਬੜਾ ਸੈਂਸੀਅਰ ਐਫਰਟ ਹੈ ਵੀ ਜਿਹੜੀ ਪ੍ਰੋਪਰਟੀ ਅਟੈਚ ਕਰਨ ਦਾ ਜਿਹੜਾ ਸੇਕ ਲਾਉਣ ਦਾ ਉਹਦੇ ਨਾਲ-ਨਾਲ ਮੈਨੂੰ ਲੱਗਦਾ ਪਬਲਿਕ ਨੂੰ ਹੈਂਡਹੋਲਡਿੰਗ ਹੈ ਜਿਹੜੀ ਪੈਸ਼ਨੇਟ ਹੈਂਡਹੋਲਡਿੰਗ ਆਪਦਿਆਂ ਲਈ ਜਿਵੇਂ ਆਪਦਿਆਂ ਦੀ ਤਕਲੀਫ ਹੁੰਦੀ ਹੈ ਉਵੇਂ ਕਰਕੇ ਇੱਕ ਲੋਕ ਕਲੇਅਰ ਪੈਦਾ ਕਰਨ ਦੀ ਲੋੜ ਹੈ ਜਿੱਤ ਹੋ ਗਈ ਸਾਰਿਆਂ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ ਨੀ